ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਨਹੀਂ ਚਲੇਗਾ, ਨਹੀਂ ਚਲੇਗਾ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੈ ਰਿਹਾ ਤਾਂ ਉਦੋਂ ਤੁਸੀਂ ਕਿਆ ਕਰ ਰਹੇ ਤੇ? ਕਿਤੇ ਐਸਾ ਨਾ ਹੋਵੇ। ਤਾਂ ਇਸ ਕਰਕੇ ਮੇਰੀ ਆਪਣੇ ਸਾਰੇ ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਨੇਪਰੇ ਚਾੜੀਏ। ਆਪਣੇ ਨਿੱਜੀ ਪੱਖ ਨੂੰ ਛੱਡਦੇ ਹੋਏ, ਆਪਣੇ ਆਪ ਨੂੰ ਨਾ ਲੋਚਦੇ ਹੋਏ ਸਮਾਜ ਦੀ ਗੱਲ ਨੂੰ ਲੈ ਕੇ ਅੱਗੇ ਵਧੀਏ ਔਰ ਇਕੱਠ ਦੀ ਗੱਲ ਕਰੀਏ। ਇਕੱਠ ਲੋਹੇ ਦੀ ਲੱਠ, ਜਿਹਦੇ ਪੈ ਜਵੇ ਕੱਢ ਜਵੇ ਵੱਟ। ਇਹਨਾਂ ਹੀ ਸ਼ਬਦਾਂ ਨਾਲ ਤੁਹਾਡਾ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਇਸ ਮੋਰਚੇ ਨੂੰ ਮਜ਼ਬੂਤ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਾਡੇ ਜਿਹੜੇ ਲੋਕ ਹੈ, ਸੰਘਰਸ਼ ਕਰ ਰਹੇ ਹੈ, ਦਿਨ ਰਾਤ ਲੱਗੇ ਹੋਏ ਹੈ। ਜਿਹੜੇ ਵੀਰਾਂ ਨੇ ਮੋਰਚਾ ਲਾਇਆ ਜਾਂ ਕੋਈ ਛੱਡ ਕੇ ਚੱਲ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਨੂੰ ਸੇਧ ਦਿੱਤੀ ਹੈ ਜਾਂ ਜਿਹੜੇ ਭੁੱਲੇ ਭਟਕੇ ਹਜੇ ਵੀ ਘਰ ਬੈਠੇ, ਉਹਨਾਂ ਨੂੰ ਪ੍ਰਮਾਤਮਾ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਬੁੱਧੀ ਬਖਸ਼ੇ, ਸਾਡੇ ਮੋਰਚੇ 'ਚ ਸ਼ਾਮਿਲ ਹੋਏ ਤਾਂ ਕਿ ਅਸੀਂ ਆਪਣੀ ਜਿਹੜੀ ਜੰਗ ਹੈ ਉਹ ਜਿੱਤ ਸਕੀਏ। ਜੰਗ ਸਾਡੀ ਕੀ ਹੈ, ਅੱਜ ਤੁਸੀਂ ਦੇਖ ਲਿਆ। ਜਿੱਥੇ ਅਸੀਂ ਸਰਕਾਰਾਂ ਨੂੰ ਨੋਚਦੇ ਸੀ, ਅੱਜ ਸਾਡਾ ਜਿਹੜਾ ਬੜਾ ਭਾਈਚਾਰਾ, ਜਿਹਨੂੰ ਅਸੀਂ ਜਨਰਲ ਕੈਟਾਗਰੀ ਦੇ ਲੋਕ ਕਹਿੰਦੇ ਨੇ, ਉਹ ਵੀ ਸਾਡੇ ਨਾਲ ਧੱਕਾ ਕਰਨਾ ਸ਼ੁਰੂ ਕਰਤਾ। ਪਿੱਛੇ ਤੇ ਤੁਸੀਂ ਸੰਗਰੂਰ 'ਚ ਦੇਖਿਆ ਹੋਣਾ ਕਿ ਦੋ ਦਲਿਤ ਸਟੂਡੈਂਟ ਨੂੰ ਪਿੰਡਾਂ 'ਚ ਭਜਾ ਭਜਾ ਕੇ ਮਾਰਿਆ, ਉਹ ਵੀ ਕਿਸਾਨ ਯੂਨੀਅਨ ਦੇ ਆਗੂਆਂ ਨੇ। ਔਰ ਇਸੇ ਤਰ੍ਹਾਂ ਫਾਜ਼ਿਲਕਾ 'ਚ ਇੱਕ ਝੂਠਾ ਪਰਚਾ ਖਾ ਕੇ ਵਿਸ਼ਵਦੀਪ ਸਿੰਘ, ਜੋ ਸਾਡਾ ਇੱਕ ਬੁਲਾਰਾ ਹੈ, ਵਾਲਮੀਕੀ ਮਜ਼ਹਬੀ ਸਿੰਘ ਹੈ, ਉਸ ਤੇ ਝੂਠਾ ਪਰਚਾ ਕਰਿਆ। ਕੱਲ ਪਰਸੋਂ ਉਸ ਨੂੰ ਆਜ਼ਾਦ ਕਰਾਇਆ ਗਿਆ। ਹੁਣ ਜਿਹੜਾ ਸੰਘਰਸ਼ ਸਾਨੂੰ ਤਿੱਖਾ ਕਰਨਾ ਪੈਣਾ, ਕਿਉਂਕਿ ਪਹਿਲਾਂ ਸਾਨੂੰ ਸਰਕਾਰਾਂ ਮਾਰਦੀਆਂ ਸੀ, ਉਹਨਾਂ ਜਿਨ੍ਹਾਂ ਦੀ ਧੌਣਾਂ 'ਚ ਕਿੱਲੇ, ਉਹ ਸਾਨੂੰ ਮਾਰਨਾ ਸ਼ੁਰੂ ਕਰਤਾ। ਇਸ ਕਰਕੇ ਸਾਨੂੰ ਇਕੱਠੇ ਹੋਣ ਲਈ ਜ਼ਿਆਦਾ ਸਮਾਂ ਨਹੀਂ ਲਾਣਾ ਚਾਹੀਦਾ। ਸਾਡੀ ਜਿਹੜੀ ਕਾਲ ਅਗਲੀ ਐਸੀ ਹੋਣੀ ਚਾਹੀਦੀ ਹੈ ਤਾਂ ਕਿ ਮੋਰਚੇ ਦਾ ਪਤਾ ਲੱਗੇ। ਜਿਸ ਤਰ੍ਹਾਂ ਕਿ ਪਿੱਛੇ ਜੀ ਸਾਨੂੰ ਗੋਲੀ ਦਿੱਤੀ ਹੈ ਵਿਧਾਨ ਸਭਾ 'ਚ ਬੋਲ ਕੇ ਕਿ ਚੋਰ ਫੜੇ ਜਾਣਗੇ, ਉਹਨਾਂ ਦੀ ਸਰਵਿਸ ਵੀ ਵਾਪਸੀ ਹੋਊਗੀ, ਜਾਂ ਵਿਧਾਨ ਸਭਾ 'ਚ ਜਿਹੜਾ ਸਾਡਾ ਮਤਾ ਵੀ ਪਿਆ, ਤਾਂ ਮੈਂ ਜਿਨ੍ਹਾਂ ਨੇ ਪਾਇਆ ਉਹਨਾਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ।
ਮੈਨੂੰ ਨਹੀਂ ਪਤਾ ਸੀ ਇੱਥੇ ਮੋਰਚਾ ਲੱਗਿਆ ਹੋਇਆ। ਮੈਂ ਤਾਂ ਕਿਸੇ ਦੇ ਥਰੂ ਮੈਨੂੰ ਪਤਾ ਲੱਗਿਆ ਤੇ ਮੈਂ ਇੱਥੇ ਤੱਕ ਆਈ ਹਾਂ। ਤਾਂ ਇਸ ਗੱਲ ਤੇ ਵੀ ਧਿਆਨ ਦੇਣ ਯੋਗ ਹੈਗੀ ਕਿ ਤੁਸੀਂ ਕਿਵੇਂ ਲੋਕਾਂ ਤੱਕ ਇਹ ਗੱਲ ਪਹੁੰਚਾਈ ਜਾਏ ਕਿ ਨਕਲੀ ਸਰਟੀਫਿਕੇਟ ਬਣਾ ਕੇ ਲੋਕੀ ਨੌਕਰੀਆਂ ਲੈ ਕੇ ਕੰਮ ਕਰ ਰਹੇ ਹੈਗੇ। ਤਾਂ ਇਸ ਵਾਸਤੇ ਇਹਦੀ ਜਾਂਚ ਵਾਸਤੇ ਮਿਲ ਕੇ ਗੱਲ ਕਰਨੀ ਚਾਹੀਦੀ, ਐਡਵੋਕੇਟਸ ਲੋਕ ਦੇ ਨਾਲ ਮਿਲ ਕੇ ਵੀ ਗੱਲ ਕਰਨੀ ਚਾਹੀਦੀ ਹੈ। ਤੇ ਜਿਵੇਂ ਮੈਂ ਦੁਬਾਰਾ ਵੀ ਕਵਾਂਗੀ ਕਿ ਇਹ ਗੱਲ ਲੋਕਾਂ ਤੱਕ ਨਹੀਂ ਗਈ ਹੈ ਤੇ ਇਹ ਲੋਕਾਂ ਤੱਕ ਜਾਣ ਵਾਸਤੇ ਕਿਵੇਂ ਜਾਏ, ਇਸ ਵਾਸਤੇ ਵੀ ਯਤਨ ਕਰਨਾ ਚਾਹੀਦਾ। ਤੇ ਮੈਂ ਤਾਂ ਬਸ ਇੰਨਾ ਹੀ ਕਵਾਂਗੀ ਕਿਉਂਕਿ ਮੈਂ ਪਹਿਲੀ ਵਾਰੀ ਆਈ ਹਾਂ ਇੱਥੇ, ਤੇ ਇਸ ਵਾਸਤੇ ਵੀ ਵਿਚਾਰ।
ਮੋਰਚੇ ਦੇ ਸਾਰੇ ਆਗੂਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਆਖਦਾ। ਅੱਜ ਅਸੀਂ ਜੋ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਦੇ ਕਾਬਜ਼ ਨੇ, ਉਹਨਾਂ ਦੇ ਪ੍ਰਤੀ ਪਿਛਲੇ ਲੰਬੇ ਸਮੇਂ ਤੋਂ ਇਹ ਜੋ ਮੋਰਚਾ ਚੱਲ ਰਿਹਾ ਹੈ, ਉਹਦੀ ਜਿਹੜੀ ਗੱਲ ਹੈ ਸਰਕਾਰ ਅਣਗੌਲਿਆ ਕਰ ਰਹੀ ਹੈ, ਤਾਂ ਕਿ ਉਹ ਸਰਕਾਰ ਨੂੰ ਚੱਲਦਾ ਕਰਨ ਲਈ ਸਾਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜੋ ਅਗਲਾ ਪ੍ਰੋਗਰਾਮ ਹੋਊਗਾ ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਆਈਏ, ਤਾਂ ਜੋ ਕਿ ਸਰਕਾਰ ਦੇ ਕੰਨ ਖੁੱਲ ਸਕਣ। ਕੁਝ ਤਾਂ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਖੁੱਲ ਚੁੱਕੇ ਨੇ, ਜੋ ਬਾਕੀ ਰਹਿੰਦਾ ਉਹ ਤੁਹਾਨੇ ਆਪਣਾ ਵੱਡਾ ਇਕੱਠ ਕਰਕੇ, ਇਹ ਇਕੱਠ ਜਿਹੜੀ 51 ਮੈਂਬਰੀ ਕਮੇਟੀ ਬਣੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਸਾਡੀ ਯੂਨਿਟ ਹੋਣੀ ਚਾਹੀਦੀ ਹੈ, ਜਿਹਦੇ ਨਾਲ ਮੋਰਚਾ ਸਾਡਾ ਜਲਦੀ ਕਾਮਯਾਬ ਹੋ ਸਕਦਾ ਹੈ। ਸਾਨੂੰ ਉਹਨਾਂ ਲੋਕਾਂ ਦੀ ਲੋੜ ਹੈ ਜਿਨ੍ਹਾਂ ਨੂੰ ਨੌਕਰੀਆਂ ਮਿਲਣੀਆਂ ਨੇ, ਜਿਹੜੇ ਨੌਜਵਾਨ ਘਰ ਬੈਠੇ ਨੇ, ਜਿਨ੍ਹਾਂ ਲਈ ਆਪਾਂ ਸੰਘਰਸ਼ ਕਰ ਰਹੇ ਹਾਂ, ਉਹਨਾਂ ਨੂੰ ਵੀ ਹਰ ਇੱਕ ਵੀਰ ਨੂੰ, ਭੈਣ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਆ ਕਰੋ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਸਾਡੀ ਜਿਹੜੀ ਲੜਾਈ ਹੈ ਇਹ ਮੋਰਚੇ ਵੱਲੋਂ ਲੜੀ ਜਾ ਰਹੀ ਹੈ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਪ੍ਰੈਸ ਰਾਹੀਂ ਗੂੰਗੀ ਬੋਲੀ ਤੇ ਅੰਨੀ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਫੇਸ 7 ਦੀਆਂ ਲਾਈਟਾਂ ਕੋਲੇ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਜਿਸ ਮੋਰਚੇ ਦੇ ਆਗੂਆਂ ਨੇ ਅੱਜ ਮੀਟਿੰਗ ਕਰਕੇ ਜਿਹੜਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਦਾ ਇੱਥੇ ਪੁਤਲਾ ਫੂਕ ਕੇ ਹਟੇ ਨੇ। ਦੁਖੀ ਹੋਏ ਲੋਕ, ਸਰਕਾਰ ਤੋਂ ਦੁਖੀ ਹੋਏ ਲੋਕ, ਪੰਜਾਬ ਪੁਲਿਸ ਤੋਂ ਦੁਖੀ ਹੋਏ ਲੋਕ ਆਪਣੇ ਕੇਸਾਂ ਨੂੰ ਲੈ ਕੇ ਇੱਥੇ ਪਹੁੰਚੇ ਸੀ, ਜਿਨ੍ਹਾਂ ਨੇ ਆਪਣੇ ਆਪਣੇ ਸਾਰੇ ਦੁੱਖੜੇ ਜਿਹੜੇ ਆ ਸਾਡੇ ਕੋਲੇ ਰੋਏ ਨੇ ਆ ਕੇ। ਅਸੀਂ ਪਹਿਲਾਂ ਵੀ ਇਹਨਾਂ ਦੀ ਹੈਲਪ ਕਰਦੇ ਨੇ, ਮਦਦ ਕਰਦੇ ਨੇ, ਤੇ ਪਹਿਲਾਂ ਤਾਂ ਸਾਡੀਆਂ ਜਿਹੜੀਆਂ ਮੋਰਚੇ ਦੀਆਂ ਮੰਗਾਂ ਸੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀਆਂ ਮੰਗਾਂ ਸੀ, ਜਿਹਨੂੰ ਮੁੱਖ ਮੰਤਰੀ ਵਿਧਾਨ ਸਭਾ ਵੀ ਅਨਾਉਂਸ ਕਰ ਗਿਆ, ਐਲਾਨ ਕਰ ਗਿਆ ਵੀ ਕਾਰਵਾਈ ਹੋਊਗੀ, ਪਰ ਲੇਕਿਨ ਉਹ ਕਾਰਵਾਈ ਕੋਈ ਨਹੀਂ ਹੋਈ, ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਉਸ ਮੰਗਾਂ ਨੂੰ ਲੈ ਕੇ ਅਸੀਂ ਕਈ ਪਹਿਲਾਂ ਡੀਐਸਪੀ ਸਾਹਿਬ ਤੋਂ ਮੰਗ ਪੱਤਰ ਲੈ ਕੇ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਮੀਟਿੰਗਾਂ ਕਰਨੇ ਦੇ ਲਾਰੇ ਲਾ ਕੇ ਸਿਰਫ ਤਾਂ ਸਿਰਫ ਉਹ ਲਾਰੇ ਰਹੇ ਨੇ। ਸਾਡੇ ਕੋਲੇ ਅੱਜ ਇੱਕ ਬੀਬੀ ਜੋਗਿੰਦਰ ਕੌਰ ਸੰਧੂ ਜੀ NRI ਨੇ, ਜਿਹੜੀਆਂ 75 ਸਾਲ ਦੀ ਉਮਰ ਹੈਗੀ, ਜਿਹੜੀਆਂ ਨੇ ਕੋਠੀਆਂ ਦੇ ਨਜਾਇਜ਼ ਕਬਜ਼ੇ ਹੋਏ ਆ, ਪਲਾਟਾਂ ਦੇ ਕਬਜ਼ੇ ਹੋਏ ਆ। ਲੁਧਿਆਣੇ ਦੀ ਗੱਲ ਕਰੀਏ, ਸਰਕਾਰਾਂ ਤਿੰਨ ਬਦਲ ਲੀਆਂ ਤੇ ਮੁੜ ਕੇ ਕਿਸੇ ਬੰਦੇ ਨੇ ਜਿਹੜਾ ਇਹਨੂੰ ਬੀਬੀ ਨੂੰ ਇਨਸਾਫ ਨਹੀਂ ਦਵਾਇਆ। ਇਸੇ ਤਰ੍ਹਾਂ ਗੱਲ ਕਰ ਲਈਏ ਸੁਨੀਤਾ ਸ਼ਰਮਾ ਜੀ, 12 ਸਾਲ ਤੋਂ ਇਹਦੇ ਘਰ ਵਾਲਾ ਕਿਡਨੈਪ ਕੀਤਾ ਹੋਇਆ, ਅੱਜ ਤੱਕ ਨਾ ਘਰ ਵਾਲਾ ਜਿਉਂਦਾ ਨਾ ਮਰਿਆ ਮਿਲਿਆ ਨਹੀਂ ਹੈ। ਫੇਸ 8 ਥਾਣੇ ਦੀ ਗੱਲ ਹੈ, 4 ਬੰਦਿਆਂ ਨੂੰ ਕੰਪਲੇਂਟ ਦਿੰਦੇ ਆ, ਤਿੰਨਾਂ ਤੇ FIR ਦਰਜ ਹੁੰਦੀ ਹੈ, 2 ਬੰਦਿਆਂ ਨੂੰ ਨਿਰਦੋਸ਼ ਕਰ ਦਿੰਦੀ ਹੈ ਪੁਲਿਸ, ਇੱਕ ਤੇ ਚਲਾਨ ਪੇਸ਼ ਕਰ ਦਿੰਦੀ ਹੈ। ਅੱਜ ਤੱਕ ਬੀਬੀ ਦਰ ਦਰ ਦੀਆਂ ਠੋਕਰਾਂ ਆਪਣੇ ਇੱਕ ਮੈਂਟਲੀ ਅਪਸੈਟ ਬੇਟੇ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਂਦੀ ਹੈ। ਇਸੇ ਤਰ੍ਹਾਂ ਦਿਲਬਰ ਖਾਨ ਜੀ ਮਟੌਰ ਤੋਂ ਆਏ ਨੇ, ਜਿਵੇਂ 6 ਮਹੀਨੇ ਥਾਣਾ ਮਟੌਰ ਦਾ SHO ਇਹਨਾਂ ਨੂੰ ਜਲੀਲ ਕਰਦਾ ਹੈ, ਉੱਥੋਂ ਜਦੋਂ ਪੋਲੀਟੀਕਲ ਸਿਆਸੀ ਦਬਾਅ ਪੈਂਦਾ ਹੈ, ਕੁਲਵੰਤ ਸਿੰਘ ਦਾ ਦਬਾਅ ਪੈਂਦਾ ਹੈ, ਇਹਨਾਂ ਤੇ ਪਰਚਾ ਜਿਹੜਾ ਹੈਗਾ ਇੱਕ ਦਰਜ ਹੋ ਜਾਂਦਾ, ਜੋ ਸਾਰੀ ਹਕੀਕਤ ਆਪਣੇ ਆਪਣੇ ਪਰਚੇ ਦੀ, ਆਪਣੇ ਕੇਸ ਦੀ ਖੁਦ ਆਪ ਦੱਸਣਗੇ। ਇਸੇ ਤਰ੍ਹਾਂ ਚਾਹੜ ਮਾਜਰੇ ਤੋਂ ਬਈ ਜੀ ਆਏ ਨੇ, ਇਹਨਾਂ ਦਾ ਕੋਈ ਜ਼ਮੀਨ ਦਾ ਮਸਲਾ ਸੀ, ਫੇਕ ਜਿਹੜਾ ਬਿਆਨਾ ਕਰਕੇ ਬੰਦਾ ਠੱਗੀ ਠੋਰੀ ਕਰ ਗਿਆ। SHO Mullanpur ਕੋਲੇ ਘੁੰਮ ਰਹੇ, ਕਦੀ SSP ਕੋਲੇ ਘੁੰਮ ਰਹੇ, ਇਹ ਦਰਖਾਸਤਾਂ ਦਿੰਦੇ ਫਿਰ ਰਹੇ, ਪਰ ਲੇਕਿਨ ਇੱਕ DGP ਸਾਹਿਬ ਦਾ ਹੁਕਮ ਕਰ ਰਹੇ ਨੇ ਵੀ SSP, DSP, SHO ਦਫ਼ਤਰਾਂ 'ਚ ਰਹੋ, ਲੋਕਾਂ ਨੂੰ ਨਿਆਂ ਇਨਸਾਫ ਦਿਓ, ਪਰ ਲੋਕਾਂ ਇਹ ਲੋਕਾਂ ਦਫ਼ਤਰਾਂ 'ਚ ਚੱਕਰ ਕੱਢ ਰਹੇ ਨੇ, ਉੱਥੇ ਅਫਸਰ ਨਹੀਂ ਮਿਲਦਾ। ਦੱਸੋ ਇਹ ਲੋਕਾਂ ਨੂੰ ਕਿਵੇਂ ਨਿਆਂ ਇਨਸਾਫ ਮਿਲੂਗਾ? ਤੇ ਅਸੀਂ ਸਾਰੇ ਇਹ ਲੋਕਾਂ ਦੀਆਂ ਦੁੱਖੜੇ ਸੁਣ ਕੇ ਅਸੀਂ ਪ੍ਰੈਸ ਰਾਹੀਂ DGP ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਜਾਂ ਤਾਂ ਇਹਨਾਂ ਲੋਕਾਂ ਨੂੰ ਇਨਸਾਫ ਮਿਲ ਜੇ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਤੇਰੇ ਜਿਹੜਾ ਦਫ਼ਤਰ ਦੇ ਅੱਗੇ ਆ ਕੇ, ਅੱਜ ਤਾਂ ਹਲੇ ਪੁਤਲਾ ਹੀ ਫੂਕਿਆ, ਤੇਰੇ ਦਫ਼ਤਰ ਦੇ ਆ ਕੇ ਅੱਗੇ ਲੋਕ ਜਿਹੜੇ ਪੀੜਤ ਆਪਣੇ ਬੱਚਿਆਂ ਨੂੰ ਲੈ ਕੇ।
ਸਰ, ਸਾਡੀ ਮੁਸਲਿਮ ਵੈਲਫੇਅਰ ਕਮੇਟੀ ਨਾਂ ਤੇ 30 ਸਾਲ ਤੋਂ ਸਾਡੀ ਕਮੇਟੀ ਚੱਲ ਰਹੀ ਸੀ ਪਿੰਡ ਮਟੌਰ ਦੇ ਵਿੱਚ। ਜਦੋਂ ਕਮੇਟੀ ਦੀ ਬੁਨਿਆਦ ਖਤਮ ਹੋਈ, ਜਦੋਂ ਟਾਈਮ ਹੁੰਦਾ ਜਿਹੜਾ ਕਮੇਟੀ ਦਾ, ਅਸੀਂ ਸਾਰੇ ਭਾਈਚਾਰੇ ਨੇ ਟਾਈਮ ਰੱਖਿਆ ਮੀਟਿੰਗ ਦਾ। 27 ਤਰੀਕ ਫਿਕਸ ਕਰੀ ਗਈ ਮੀਟਿੰਗ ਚੋਣ ਵਾਸਤੇ, ਲੇਕਿਨ ਕੁਝ ਸ਼ਰਾਰਤੀ ਬੰਦਿਆਂ ਨੇ, ਪਿੰਡ ਦਿਆਂ ਨੇ, ਸਾਡਿਆਂ ਨੇ ਟਾਈਮ ਤੋਂ ਪਹਿਲਾਂ ਹੀ 8/4/2023 ਨੂੰ ਸਾਡੀ ਮੀਟਿੰਗ ਹੋਈ, 27 ਤਰੀਕ ਫਿਕਸ ਕਰੀ ਗਈ, ਲੇਕਿਨ ਉਹਨਾਂ ਨੇ 2 ਦਿਨ ਬਾਅਦ ਹੀ ਪਾਰਕ ਦੇ ਵਿੱਚ ਬੈਠ ਕੇ ਆਪਣੀ ਨਵੀਂ ਕਮੇਟੀ ਅਲੱਗ ਬਣਾ ਕੇ ਸਾਤੋਂ ਸਾਡੇ ਮੁਸਲਮਾਨ ਭਾਈਚਾਰੇ ਦੇ 20-25 ਘਰ ਉਹਨਾਂ ਨੇ ਛੱਡ ਤੇ ਮੁਸਲਮਾਨ ਭਾਈਚਾਰੇ ਦੀ ਸਹਿਮਤੀ ਤੋਂ ਬਿਨਾਂ ਆਪਣੀ ਅਲੱਗ ਕਮੇਟੀ ਬਣਾ ਕੇ, ਮਤਲਬ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਿਆ ਜੀ ਉਸ ਕਮੇਟੀ ਨੇ, ਉਹਦਾ ਨਾਂ ਹੈਗਾ ਨੂਰਾਨੀ ਮਸਜਿਦ ਵੈਲਫੇਅਰ ਕਮੇਟੀ। ਸਾਡੀ ਕਮੇਟੀ ਦਾ ਨਾਂ ਸੀ ਮੁਸਲਿਮ ਵੈਲਫੇਅਰ ਕਮੇਟੀ, ਜੋ 30 ਸਾਲ ਤੋਂ ਕੰਮ ਕਰ ਰਹੀ ਸੀ। ਇਹਨਾਂ ਨੇ ਅਲੱਗ ਨਾਂ ਚੇਂਜ ਕਰਕੇ ਕਮੇਟੀ ਬਣਾ ਕੇ ਸਭ ਤੋਂ ਪਹਿਲਾਂ ਜਿਹੜਾ ਗਲਤ ਕੰਮ ਕੀਤਾ ਜੀ, ਜਿੰਨੇ ਕਬਰਸਤਾਨ ਦੇ ਵਿੱਚ ਸਾਡੀ ਚ ਦਰਖਤ ਸੀਗੇ ਉਹ ਕੱਟ ਕੇ, ਮਤਲਬ ਵੇਚ ਕੇ ਕਿਸੇ ਬੰਦੇ ਨੂੰ ਕਟਾ ਕੇ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਿਸੇ ਵਕਫ ਬੋਰਡ ਦੀ ਮਨਜ਼ੂਰੀ ਤੋਂ, ਬਿਨਾਂ ਕਿਸੇ ਕਾਰਪੋਰੇਸ਼ਨ ਦੀ ਮਨਜ਼ੂਰੀ ਤੋਂ, ਮਤਲਬ ਇਹਨਾਂ ਨੇ ਕਿਸੇ ਬੰਦੇ ਨੂੰ ਵੇਚਤੇ ਜੀ। ਜਦੋਂ ਅਸੀਂ ਇਸਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਸਾਡੀ ਕਮੇਟੀ ਦਾ ਫੈਸਲਾ। ਅਖੀਰ ਨੂੰ ਜੀ ਜਦੋਂ ਅਸੀਂ ਇਹਨਾਂ ਦੇ ਖਿਲਾਫ ਐਸਐਸਪੀ ਸਾਹਿਬ ਕੋਲ ਦਰਖਾਸਤ ਦਈ ਵੀ ਇਹ ਬੰਦਿਆਂ ਨੇ ਜੀ ਸਰਕਾਰੀ ਜ਼ਮੀਨ ਤੋਂ ਦਰਖਤ ਬਿਨਾਂ ਪਰਮਿਸ਼ਨ ਤੋਂ ਕੱਟ ਕੇ ਵੇਚ ਦਿੱਤੇ, ਇੱਕ ਸਾਲ ਤੋਂ 2 ਮਹੀਨੇ ਉੱਪਰ ਹੋ ਗਏ ਜੀ ਇੱਥੇ ਕੰਪਲੇਂਟ ਦਿੱਤੀ ਨੂੰ ਐਸਐਸਪੀ ਸਾਹਿਬ ਕੋਲ। ਐਸਐਸਪੀ ਸਾਹਿਬ ਨੇ ਅੱਗੇ ਇਨਕੁਆਰੀ ਪਾਤੀ ਐਚਐਸ ਮਾਨ ਸਾਹਿਬ ਕੋਲ ਜੀ। ਉਹਨਾਂ ਨੇ ਸਾਰੀ ਇਨਕੁਆਰੀ ਕਰਕੇ ਵਕਫ ਬੋਰਡ ਵਾਲਿਆਂ ਤੋਂ ਵੀ ਉਹਨਾਂ ਨੇ ਕਰੀ ਇਨਕੁਆਰੀ ਵੀ ਤੁਹਾਤੋਂ ਪਰਮਿਸ਼ਨ ਲਈ ਕਿ ਨਹੀਂ, ਉਹਨਾਂ ਨੇ ਆਪਣੀ ਰਿਪੋਰਟ ਦੇਤੀ ਵੀ ਬਿਲਕੁਲ ਨਹੀਂ ਰਹੀ।
ਪਰਚੇ ਬਾਰੇ ਕਰਦੇ ਆ, ਬਸ ਸਿਰਫ ਪਰਚੇ ਵਾਲੀ ਗੱਲ ਕਰ।
ਤੇ ਹੁਣ ਪਰਚਾ ਕਿਹਦੇ ਤੇ ਹੋਇਆ ਜੀ?
ਹੁਣ ਉਹਨਾਂ ਨੇ ਜੀ ਉਹਨਾਂ ਦੇ ਮਤਲਬ ਸਾਡੀ ਕੰਪਲੇਂਟ ਦੇ ਮੁਤਾਬਕ ਇਹਨਾਂ ਦੇ ਜਿਹੜੇ ਬੰਦਿਆਂ ਦੇ ਅਸੀਂ ਨਾਂ ਕੰਪਲੇਂਟ ਦਿੱਤੀ ਸੀਗੀ, ਉਹਨਾਂ ਦੇ ਨਾਂ ਤੇ ਕੋਈ ਵੀ ਮਤਲਬ ਪਰਚਾ ਨਹੀਂ ਹੋਇਆ। ਇੱਕ ਹੋਰ ਬੰਦਾ ਥਰਡ ਪਰਸਨ ਪਾ ਕੇ ਪੁਲਿਸ ਨੇ ਮਤਲਬ ਉਹਦੇ ਨਾਂ ਤੇ ਪਰਚਾ ਕਰਤਿਆ ਜੀ। ਜਿਹੜੇ ਬੰਦਿਆਂ ਦੇ ਨਾਂ ਅਸੀਂ ਕੰਪਲੇਂਟ ਦਿੱਤੀ ਹੋਈ ਹੈ, ਉਹਨਾਂ ਦਾ ਇੱਕ ਵੀ ਬੰਦੇ ਦਾ ਨਾਂ ਨਹੀਂ ਹੈ ਪਰਚੇ ਦੇ ਵਿੱਚ। ਉਲਟਾ ਹੁਣ ਪਹਿਲਾਂ ਜਦੋਂ ਐਸਪੀ ਸਾਹਿਬ ਨੇ ਉੱਥੇ ਇਨਕੁਆਰੀ ਕਰੀ, ਬੰਦਾ ਬੁਲਾਇਆ ਜਿਹਤੋਂ ਕੱਟਿਆ, ਉਹਨੇ ਸਾਰਾ ਕੁਝ ਦੱਸਿਆ ਇਹਨਾਂ ਨੂੰ ਵੀ ਇਹ ਐਦਾਂ ਐਦਾਂ ਮੰਨੋ ਜੀ ਕਿਹੜੇ ਬੰਦੇ ਨੇ ਕਰਿਆ ਸੀ, ਕੀ ਕਰਿਆ, ਕਿੱਦਾਂ ਕੱਟਿਆ। ਉਹਦੇ ਵਿੱਚ ਜੀ ਇਹਨਾਂ ਨੇ ਉਲਟਾ ਦੁਬਾਰਾ ਫੇਰ ਜਦੋਂ ਦਿਖਿਆ ਵੀ ਇਹਨਾਂ ਤੇ ਪਰਚਾ ਹੋ ਰਿਹਾ, ਪਰਚਾ ਬਣ ਰਿਹਾ, ਇਹਨਾਂ ਨੇ ਜੀ ਦੁਬਾਰਾ ਫੇਰ ਬੰਦੇ ਨੂੰ ਬੁਲਾ ਕੇ ਹੁਣ ਇੱਕ ਡੇਢ ਮਹੀਨਾ ਪਹਿਲਾਂ ਉਹ ਤੋਂ ਮਤਲਬ ਪੁੱਛ ਗਿੱਛ ਕਰਕੇ ਦਬਾਅ ਪਾ ਕੇ ਉਹ ਤੋਂ ਗਲਤ ਬਿਆਨ ਦਵਾ ਕੇ
ਅਸੀਂ ਕੰਪਲੇਂਟ ਦਈ ਹੈ ਜੀ, ਅਸੀਂ ਕੰਪਲੇਂਟ ਵੀ ਅਸੀਂ ਦਈ, ਪਰਚਾ ਵੀ ਸਾਡੇ ਤੇ ਹੀ ਕਰਦੇ ਆ। ਤੇ ਦੂਜੀ ਜਿਹੜੀ ਪਾਰਟੀ ਹੈ ਉਹਨਾਂ ਨੇ ਬਿਆਨਾਂ 'ਚ ਮੰਨਿਆ ਵੀ ਅਸੀਂ ਦਰਖਤ ਕਟਾਏ ਹੈ, ਤੇ ਉਹਨਾਂ ਦੇ ਮੰਨ ਵੀ ਲਿਆ ਉਹਨਾਂ ਨੇ, ਤੇ ਫਿਰ ਵੀ ਪਰਚਾ ਨਹੀਂ ਕਰਿਆ ਇਹਨਾਂ ਨੇ। ਜਿਹੜੇ ਬੰਦੇ ਮੰਨ ਰਹੇ ਆ ਉਹਨਾਂ ਤੇ ਨਹੀਂ ਕਰਿਆ, ਸਾਡੇ ਤੇ ਹੀ ਪਰਚਾ ਉਲਟਾ ਕਰਦਾ ਜਿਨ੍ਹਾਂ ਨੇ ਕੰਪਲੇਂਟ ਲਿਖਾਈ ਹੈ।
ਉਹਨਾਂ
ਇਹ ਧੱਕਾ ਕਰ ਪੁਲਿਸ ਸਰੇਆਮ
ਅਸੀਂ ਕੰਪਲੇਂਟ ਲਿਖਾਈ
ਥਾਣਾ ਸੈਕਟਰ 70 ਮਟੌਰ।
ਧੱਕਾ ਕਰ ਰਹੀ ਹੈ ਜੀ। ਇਹ ਮਟੌਰ ਥਾਣਾ ਜੀ।
ਥਾਣਾ ਜੀ 71 ਸੈਕਟਰ ਨਾਲ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਨਾਲ ਮਿਲੇ ਹੋਏ ਆ, ਜੋ ਕਿ ਇਹਨਾਂ ਦੇ ਪ੍ਰੈਸ਼ਰ ਹੈ ਪੂਰਾ ਉੱਪਰ ਤੇ ਰਾਜਨੀਤਿਕ ਪ੍ਰੈਸ਼ਰ ਹੈ।
ਚਲੋ
ਇਹਨਾਂ ਨੇ ਸਾਡੇ ਤੇ ਜ਼ਬਰਦਸਤੀ ਨਜਾਇਜ਼ ਪਰਚਾ ਕਰਿਆ ਜੀ।
ਚਲੋ ਠੀਕ, Thank you.
ਮੇਰੇ ਨਾ ਹਸਬੈਂਡ, ਪਹਿਲਾਂ ਮੇਰਾ ਪ੍ਰਾਪਰਟੀ ਦੱਬੀ ਗਈ ਆ ਕੁੰਬੜਾ ਦੇ ਵਿੱਚ, ਮੋਹਾਲੀ ਕੁੰਬੜਾ। ਉਸ ਤੋਂ ਬਾਅਦ 6 ਮਹੀਨੇ ਬਾਅਦ ਮੇਰਾ ਹਸਬੈਂਡ ਇਹਨਾਂ ਨੇ ਕਿਡਨੈਪ ਕਰ ਲਿਆ। ਅੱਜ ਤੱਕ 12 ਸਾਲ ਹੋ ਗਏ, 2/6/12 ਦਾ ਗੁੰਮ ਹੈ, ਅੱਜ 24 ਤਰੀਕ, 24 ਸਨ ਹੋ ਗਿਆ, 12 ਸਾਲ ਹੋ ਗਏ, ਅੱਜ ਤੱਕ ਕੋਈ ਸੁਣਵਾਈ ਨਹੀਂ ਮੇਰੀ ਪੁਲਿਸ 'ਚ ਕਿਤੇ ਵੀ। ਜਿਹੜਾ ਗਵਾਹ ਸੀ ਉਹ ਵੀ ਇਹਨਾਂ ਨੇ ਮਰਵਾਤਾ। ਜਿਹੜੇ ਚਾਰ ਦੋ ਬੰਦੇ ਪਿੰਡ ਦੇ ਨਾਲ ਰਲੇ ਹੋਏ ਸੀ, ਮਲਕੀਤ ਸਿੰਘ, ਤੇਜ ਸਿੰਘ, ਉਹ ਵੀ ਤੇਜ ਸਿੰਘ ਹੈ ਉਹ ਕਢਵਾਤਾ ਇਹਨਾਂ ਨੇ ਵਿੱਚੋਂ, ਪਰਚੇ ਚੋਂ ਨਾਮ ਕਢਾਤਾ। ਤੇ ਮੇਰੇ ਦੇਵਰ ਸੀਗੇ ਦੋ, ਇੱਕ ਗੋਲਡੀ ਤੇ ਇੱਕ ਲਾਡੀ। ਲਾਡੀ ਸਸਪੈਂਡ ਹੋ ਗਿਆ, ਗੋਲਡੀ ਆ ਉਹਦਾ ਵੀ ਨਾਮ ਕੱਢਤਾ ਇਹਨਾਂ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲੇ, ਮੇਰਾ ਹੱਕ ਮੈਨੂੰ ਮਿਲੇ। ਮੈਂ ਸੱਚ ਦੀ ਲੜਾਈ ਤੇ ਹਾਂ।
ਠੀਕ, Thank you. ਆਏ ਤੁਸੀਂ ਅੱਜ ਇੱਥੇ?
ਮਸਲਾ ਮੇਰਾ ਸਰ ਪ੍ਰਾਪਰਟੀ ਦਾ ਹੈ, ਜੋ ਮੇਰੀ ਪ੍ਰਾਪਰਟੀ ਡੇਰਾ ਬਸੀ ਹੈ, ਤਿੰਨ ਬੰਦੇ ਦੇ ਨਾਂ ਹੈ ਸਾਡੇ ਜੋ ਕਿ ਇੱਕ ਕਪਲ ਸਿੰਘ ਹੈ ਜੀ, ਪੰਜ ਖੋਲੇ ਦਾ ਬੰਦਾ, ਪਤਾ ਨੀ ਕਿੱਥੇ ਰਹਿਣ ਵਾਲਾ ਹੈ ਜੀ।
ਜੀ,
ਉਹਨਾਂ ਜੀ ਇੱਕ ਦਿਨ ਮੈਨੂੰ ਆਪਾਂ ਕੱਲ੍ਹ ਪਰਸੋਂ ਮੈਨੂੰ ਇੱਥੇ ਬੁਲਾਇਆ ਜੀ ਇੱਕੋ ਸੀਟ ਦੇ ਕੋਲ ਤੇ ਉਹਦੇ ਵਿੱਚ ਜੀ, ਜੋ ਮੈਂ ਆਪਣੇ ਬਿਆਨੇ ਤੇ ਜਾਅਲੀ ਬਿਆਨਾ ਤਿਆਰ ਕੀਤਾ ਜੀ ਉਹਨਾਂ ਜੀ, ਉਹਦੇ ਕਰਕੇ ਉਹਨਾਂ ਮੈਨੂੰ ਹੱਥੋਂ ਪਾਈ ਕੀਤੀ ਹੈ ਜੀ, ਬਹੁਤ ਕੁੱਟਮਾਰ ਕੀਤੀ ਹੈ ਜੀ, ਜੋ ਕਿ ਉੱਥੋਂ ਤੋਂ ਮੌਕੇ 'ਤੇ ਫਰਾਰ ਹੋ ਗਿਆ ਜੀ।
ਠੀਕ ਹੈ।
ਜੋ ਕਿ ਮੈਂ ਦਰਖਾਸਤ ਥਾਣੇ ਮੁੱਲਾਂਪੁਰ ਦਿੱਤੀ ਸੀ ਜੀ, ਉੱਥੇ ਕੋਈ ਸੁਣਵਾਈ ਨਹੀਂ ਹੋਈ ਜੀ। ਫਿਰ ਡਿਪਟੀ ਸਾਹਿਬ ਕੋਲ ਗਈ ਜੀ, ਉੱਥੇ ਵੀ ਸੁਣਵਾਈ ਨਹੀਂ ਹੋਈ ਜੀ। ਫਿਰ ਮੈਂ ਦਰਖਾਸਤ ਐਸਐਸਪੀ ਸਾਹਿਬ ਕੋਲ ਲੈ ਕੇ ਆਇਆ, 3 ਦਿਨ ਹੋ ਗਏ ਮੈਨੂੰ ਗੇੜੇ ਮਾਰਦੇ ਨੂੰ ਜੀ। ਹੁਣ ਦਰਖਾਸਤ ਐਸਐਸਪੀ ਸਾਹਿਬ ਕੋਲ ਚੱਲਿਆ ਲੈ ਕੇ ਜੀ ਮੈਂ, ਜੋ ਕਿ ਪਹਿਲਾਂ ਵੀ ਮੇਰੀਆਂ ਦਰਖਾਸਤਾਂ ਐਸਐਸਪੀ ਸਾਹਿਬ ਡਿਪਟੀ ਕੋਲ, ਮਨਪ੍ਰੀਤ ਕੋਲ ਗਈ ਵੀ ਆ ਜੀ, ਬੰਦਾ ਫਰਾਡ ਕਰ ਗਏ ਤੇ ਜੀ ਉਹਨਾਂ ਬਾਰੇ ਵੀ ਕਾਰਵਾਈ ਨਹੀਂ। ਇਸ ਟਾਈਮ ਉਹ ਦਰਖਾਸਤਾਂ ਮੇਰੀਆਂ ਉਹ ਥਾਣੇ ਵਿੱਚ ਪਈਆਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ ਜੀ। ਠੀਕ ਹੈ ਜੀ, ਤੇ ਉਹਨਾਂ 3-3 ਸਾਲ ਹੋ ਗਏ ਜੀ। ਮੈਂ ਬਹੁਤ ਦੁਖੀ ਹੈ ਜੀ। ਜੋ ਵੀ ਬੰਦਾ ਹੈ ਕਪਲ ਸਿੰਘ ਜੀ, ਇਹ ਫਰਾਡ ਕਰ ਗਿਆ ਜੀ, ਮੇਰੀ ਜ਼ਮੀਨ 'ਤੇ ਪੈਸੇ ਲੈ ਗਿਆ ਜੀ। ਜਿਨ੍ਹਾਂ ਦੇ ਪੈਸੇ ਲਏ ਉਹ ਬੰਦੇ ਆ ਕੇ ਬਿਆਨ ਵੀ ਕਰ ਗਏ ਜੀ ਥਾਣੇ ਦੇ ਡਿਪਟੀ ਸਾਹਿਬ ਕੋਲ ਆ ਕੇ ਜੀ। ਅਜੇ 3-4 ਦਿਨ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ, ਮੈਂ ਬਹੁਤ ਪਰੇਸ਼ਾਨ ਹੈ। ਬੰਦਿਆਂ ਘਰ ਬਣਦੀ ਕਾਰਵਾਈ ਕੀਤੀ ਜਾਵੇ ਜੀ। ਹੁਣ ਮੈਂ ਦਰਖਾਸਤ ਲੈ ਕੇ ਐਸਐਸਪੀ ਸਾਹਿਬ ਕੋਲ ਚੱਲਿਆ। ਕਪਲ ਇਹ ਨਾਂ ਦਾ ਜੀ, ਉਹ ਬਹੁਤ ਬੜਾ ਤਕੜਾ ਉਹਨਾਂ ਦਾ ਗੈਂਗ ਹੈ ਜੀ, ਜਾਲੀ ਫੜਦਾ ਤੇ ਜਾਲੀ ਬਿਆਨੇ ਤਿਆਰ ਕਰਦਾ।
ਅੱਛਾ ਜੀ,
ਧਮਕੀਆਂ ਆਉਂਦੀਆਂ ਮੈਨੂੰ ਜਾਨੋਂ ਮਾਰਦੀਆਂ ਜੀ।
ਠੀਕ ਹੈ, ਬਸ ਠੀਕ ਹੈ ਸਰ।
ਉਹਨਾਂ ਦੇ ਬਣਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੀ। ਮੈਂ ਬਹੁਤ ਤੁਹਾਡਾ ਧੰਨਵਾਦ ਹੋਊਗਾ।
ਹੁਣ ਤੁਸੀਂ ਕਿਹਦੇ ਨਾਲ ਗੱਲਬਾਤ ਕਿਹਦਾ ਆਪਣੇ ਮਿਲੇ ਹੋ ਜਾ ਕੇ, ਕਿਹਨੂੰ
ਹੁਣ ਮੈਂ ਜੀ ਐਸਐਸਪੀ ਸਾਹਿਬ ਕੋਲ ਚੱਲਿਆ ਜੀ, ਜਾ ਰਿਹਾ ਜੀ।
ਜਾ ਰਹੇ ਹੋ ਤੁਸੀਂ?
ਮੈਂ ਪਹਿਲਾਂ ਵੀ ਥਾਣੇ ਵੀ ਦਰਖਾਸਤਾਂ ਦੇ ਦਿੱਤੀ, ਜਿਨ੍ਹਾਂ ਦੀ ਕੋਈ ਕਾਰਵਾਈ ਨਹੀਂ, ਉਲਟ ਮੇਰੇ 'ਤੇ ਪਰਚੇ ਹੁੰਦੇ ਆ ਜੀ। ਬੰਦੇ 35-35 40 ਲੱਖ ਠੱਗੀ ਕਰ ਚੁੱਕੇ ਨੇ, ਉਹਨਾਂ ਦੇ ਇੰਨੇ ਮੇਰੇ ਪਰਚੇ ਦੀ ਕਾਪੀ ਉਹਨਾਂ ਮੇਰੇ ਕੋਲ ਹੈ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਅਗਰ ਐਸਐਸਪੀ ਸੁਣਵਾਈ ਨਹੀਂ ਕਰਦੇ ਤਾਂ ਫਿਰ ਉਸ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਏਗਾ?
ਫਿਰ ਅਸੀਂ ਆਤਮ ਹੱਤਿਆ ਕਰੂੰਗਾ ਜੀ, ਧਰਨਾ ਲਾਉਂਗੇ ਜੀ, ਰੋਡ 'ਤੇ ਆਉਂਗੇ ਜੀ।
ਠੀਕ, thank you.